ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਜਿਹੜੇ ਇਹ ਫਰਾਕ ਸੂਟ ਹੁੰਦੀ ਆ, ਉਹਦੇ ਵਿੱਚ ਵਲ ਪਾਉਣਾ ਦੱਸਣ ਲੱਗੀ ਹਾਂ। ਜਿਵੇਂ ਤੁਸੀਂ ਕਈ ਵਲ ਤਾਂ ਇਵੇਂ ਇੱਥੇ ਤੁਸੀਂ ਧਾਗਾ ਖਿੱਚ ਕੇ ਵੀ ਪਾ ਸਕਦੇ ਹੋ, ਤੁਸੀਂ ਇੱਥੇ ਐਵੇਂ ਵੀ ਪਾ ਸਕਦੇ ਹੋ ਵਲ, ਐਵੇਂ ਦੱਬ ਕੇ ਐਵੇਂ ਵੀ। ਅਤੇ ਇੱਕ ਤਰੀਕਾ ਆਹ ਹੁੰਦਾ, ਜਿਵੇਂ ਆਪਾਂ ਨੇ ਨਾ ਪਲੋਈ ਪਾਣੀ ਪਾਈ ਹੋਈ ਆ, ਇਹ ਆਹ ਦੇਖ ਸਕਦੇ ਹੋ ਤੁਸੀਂ ਪਲੋਈ ਪਾਈ ਹੋਈ ਹੈ ਮੇਰੀ, ਅਤੇ ਪਲੋਈ ਦੀ ਉਹ ਸ ਸੀਧ 'ਚ ਇਵੇਂ ਆਪਾਂ ਨੇ ਸਟੇਟ ਵਲ ਪਾਉਣਾ ਹੋਵੇ ਜੀ, ਜਿਵੇਂ ਕਿ ਆਹ ਦੇਖੋ ਜੀ, ਇਹ ਵਲ ਹੈਗਾ ਮੇਰਾ ਪਾਇਆ ਹੋਇਆ, ਅਤੇ ਤੁਸੀਂ ਉਹ ਵਲ ਇਵੇਂ ਪਾਉਣਾ ਜਿਵੇਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਫਿਰ ਆਹ ਵੀ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ, ਵੀ ਆਪਣੀ ਇਹ ਪਲੋਈ ਇਵੇਂ ਸਿੱਧੀ, ਜਿਵੇਂ ਆਪਣੀ ਸੂਟਾਂ ਦੀ ਆਮ ਪਲੋਈ ਹੁੰਦੀ ਹੈ, ਉਵੇਂ ਵਲ ਪਊਗਾ ਅਤੇ ਤੁਹਾਡੀ ਫਿਟਿੰਗ ਵੀ ਸੂਟ ਦੀ ਬਹੁਤ ਸੋਹਣੀ ਆਊਗੀ। ਜਿਵੇਂ ਕਿ ਆਹ ਹਲੇ ਇਹ ਮੇਰਾ ਫਰੰਟ ਹੈ ਜੀ, ਇਹਦੇ ਵਿੱਚ ਤੁਸੀਂ ਨਾ ਸੈਂਟਰ ਕਰ ਲੈਣਾ, ਇਹ ਵਾਲਾ ਸੈਂਟਰ ਤੁਸੀਂ ਕੱਪੜੇ ਦਾ ਸੈਂਟਰ ਕਰ ਲੈਣਾ ਜੀ ਐਵੇਂ। ਤੁਸੀਂ ਕੱਪੜੇ ਦਾ ਸੈਂਟਰ ਕਰਕੇ ਇੱਥੇ ਇੱਕ ਕੱਟ ਲਗਾ ਲੈਣਾ, ਜਿਹੜਾ ਕੱਟ ਆਪਣਾ ਬਿਲਕੁਲ ਇਹ ਸੈਂਟਰ 'ਚ ਆਊਗਾ। ਤੁਸੀਂ ਆਹ ਕੱਟ ਨੂੰ ਇੱਥੇ ਰੱਖ ਕੇ ਤੁਸੀਂ ਜਿਹੜੀ ਆ ਪਲੋਈ ਹੈ ਆਪਣਾ ਇਹ ਪਾਈ ਹੋਈ ਮੇਰੀ ਐਵੇਂ ਦੀ, ਤੁਸੀਂ ਇੱਥੇ ਰੱਖ ਲੈਣਾ ਜੀ ਕੱਪੜਾ, ਫਿਰ ਤੁਸੀਂ ਦੂ ਕੱਟ ਇੱਥੇ ਲਗਾ ਲੈਣਾ। ਇਹ ਦੋਵੇਂ ਪਾਸਿਆਂ ਦਾ ਲੱਗ ਗਿਆ ਜੀ, ਇੱਧਰ ਦਾ ਵੀ ਅਤੇ ਉੱਧਰ ਦਾ ਵੀ, ਆਪਣੇ ਤਿੰਨ ਕੱਟ ਹੋ ਗਏ ਜੀ। ਇਹ ਜਿਹੜਾ ਆਪਣਾ ਸੈਂਟਰ ਦਾ ਕੱਟ ਹੈ, ਉਹ ਆਪਣਾ ਸੈਂਟਰ 'ਚ ਰੱਖ ਕੇ ਤੁਸੀਂ ਇੱਥੇ ਦੇਖ ਲੈਣਾ। ਤੁਸੀਂ ਨਾ ਫਿਰ ਐਂ ਕਰਨਾ, ਐਵੇਂ ਨਹੀਂ ਇਹਨੂੰ ਸ ਸਿਲਾਈ ਲਗਾਉਣੀ ਹੈਗੀ। ਜੇ ਆਪਾਂ ਐਵੇਂ ਲਗਾਵਾਂਗੇ ਫਿਰ ਆਹ ਸੈਂਟਰ ਨਹੀਂ ਤਾਂ ਬਿਲਕੁਲ ਨੇੜੇ ਆ ਜਾਣਾ ਇੱਥੇ ਕੁ, ਫਿਰ ਇਹ ਚੰਗਾ ਨਹੀਂ ਲੱਗਣਾ ਹੈਗਾ। ਤੁਸੀਂ ਜੇ ਇੱਧਰ ਕੱਢ ਲੈਣਾ ਇਹ ਕੱਪੜਾ, ਇੱਧਰੋਂ ਲੈਣਾ, ਇਹ ਆਪਣਾ ਇੱਧਰੋਂ ਨਹੀਂ ਕੱਪੜਾ ਲੈਣਾ ਹੈਗਾ, ਜਿਵੇਂ ਇੱਧਰੋਂ ਕੱਪੜਾ ਲੈਣਾ ਆਪਾਂ ਨੇ ਇੱਕ ਡੇਢ ਇੰਚ ਦਾ ਜਿੰਨਾ ਵੀ ਤੁਸੀਂ ਲੈਣਾ। ਫਿਰ ਉਹਤੇ ਤੁਸੀਂ ਸਾ ਚਾਰ ਇੰਚ, ਸਾਢੇ ਚਾਰ, ਜਿੰਨੀ ਤੁਸੀਂ ਵੀ ਪਲੋਈ ਦੇ ਲੰਬੀ ਰੱਖਣਾ ਚਾਹੁੰਦੇ ਹੋ, ਓਨਾ ਕੁ ਤੁਸੀਂ ਕੱਪੜਾ ਲੈ ਲੈਣਾ। ਜਿਵੇਂ ਮੈਂ ਸਾਢੇ ਚਾਰ ਰੱਖਣ ਲੱਗੀ ਹਾਂ, ਤੁਸੀਂ ਚਾਰ ਵੀ ਰੱਖ ਸਕਦੇ ਹੋ, ਤਿੰਨ ਵੀ, ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਇੱਥੇ ਡੇਢ ਇੰਚ ਰੱਖਣਾ ਡੇਢ ਰੱਖ ਲਓ, ਇੱਕ ਇੰਚ ਰੱਖਣਾ ਇੱਕ ਇੰਚ ਰੱਖ ਲਓ। ਉਹ ਉਹਦੇ ਹਿਸਾਬ ਨਾਲ ਵੀ ਹੁੰਦਾ ਵੀ ਆਪਾਂ ਨੇ ਇਹ ਵਾਲਾ ਪੱਲਾ ਜਿੰਨਾ ਰ ਕੱਟਿਆ ਹੋਵੇ। ਜਿਵੇਂ।